ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਭਾਗ ਸਤਾਰਾਂ। ਸ਼ਿੰਦਰ ਤੇ ਜਗਤਾਰ ਰਿਸ਼ਤੇਦਾਰਾਂ ਦੀ ਵਿਦਾਈ ਵਿੱਚ ਬਿਜੀ ਸੀ। ਕਈ ਰਿਸ਼ਤੇਦਾਰ ਵਾਪਸ ਚਲੇ ਗਏ ਸੀ। ਗੁਰੀ ਤੇ ਖੁਸ਼ੀ ਨਵੀਂ ਭਾਬੀ ਨੂੰ ਚਾਹ ਪਾਣੀ ਪਿਆਉਣ ਵਿੱਚ ਬਿਜੀ ਸਨ। ਨਵੰਬਰ ਦਾ ਮਹੀਨਾ ਸੀ, ਹਨੇਰਾ ਵੀ ਜਲਦੀ ਹੋ ਗਿਆ ਤੇ ਰਾਤ ਦੀ ਰੋਟੀ ਦੀ ਤਿਆਰੀ ਹੋਣ ਲੱਗੀ। ਅਗਲੇ ਦਿਨ ਕਿਰਨ ਨੇ ਆਪਣੇ ਪੇਕੇ ਫੇਰਾ ਪਾਉਣ ਜਾਣਾ ਸੀ। ਸਵੇਰੇ ਸ਼ਿੰਦਰ ਹੋਣੀਂ ਕਿਰਨ ਦੇ ਨਾਲ ਜਾਣ ਦੀਆਂ ਤਿਆਰੀਆਂ ਕਰਨ ਲੱਗੇ, ਕਿਉਂਕਿ ਕਿਰਨ ਦੇ ਮੰਮੀ ਪਾਪਾ ਨੇ ਅੱਜ ਸਭ ਨੂੰ ਬੁਲਾਇਆ ਸੀ। ਖੁਸ਼ੀ ਭੱਜੀ-ਭੱਜੀ ਨਰਿੰਦਰ ਕੋਲ ਆਈ, "ਵੀਰੇ, ਤੁਸੀਂ ਮੈਨੂੰ ਕਾਲਜ ਛੱਡ ਆਉਂਦੇ। ਅੱਜ ਕੋਈ ਨੀ ਵਿਹਲਾ, ਨਾ ਡੈਡੀ ਜੀ ਤੇ ਨਾ ਹੀ ਫੁੱਫੜ ਜੀ। ਵੀਰਾ ਬਣ ਕੇ ਮੈਨੂੰ ਕਾਲਜ ਛੱਡ ਆਓ।" ਨਰਿੰਦਰ: "ਸਾਰਿਆਂ ਨੇ ਵੀਰੇ ਹੁਣਾਂ ਦੇ ਨਾਲ ਜਾਣਾ, ਮੈਂ ਘਰ ਰੁਕਣਾ ਏ।" ਖੁਸ਼ੀ: "ਵੀਰੇ, ਤੁਸੀਂ ਗੱਡੀ ਕੱਢੋ, ਮੈਂ ਪੰਜ ਮਿੰਟ ਵਿੱਚ ਆਈ, ਉਦੋਂ ਤੱਕ ਤਾਂ ਤੁਸੀਂ ਮੁੜ ਆਉਂਗੇ।" ਨਰਿੰਦਰ ਨੇ ਆਪਣੇ ਡੈਡੀ ਨੂੰ ਦੱਸ ਕੇ ਗੱਡੀ ਗੇਟ ਵਿੱਚ ਲੈ ਆਂਦੀ। ਖੁਸ਼ੀ ਸਹੇਲੀਆਂ ਲਈ ਮਿਠਾਈ ਤੇ ਭਾਜੀ ਲੈ ਕੇ ਕਿਰਨ ਭਾਬੀ ਨੂੰ ਮਿਲ ਕੇ ਜਲਦੀ ਨਾਲ ਗੱਡੀ ਵਿੱਚ ਆ ਕੇ ਬੈਠ ਗਈ। ਨਰਿੰਦਰ ਗੱਡੀ ਤੋਰਦਾ ਹੋਇਆ ਖੁਸ਼ੀ ਨੂੰ ਕਹਿੰਦਾ, "ਕਿਉਂ ਇੰਨੀ ਤੇਜ਼ੀ ਕਰੀ ਜਾਂਦੀ ਆਂ?" ਖੁਸ਼ੀ: "ਵੀਰੇ, ਪਹਿਲਾਂ ਲੈਕਚਰ ਜ਼ਰੂਰੀ ਆ। ਨਵਾਂ ਟੀਚਰ ਆਇਆ, ਉਹ ਦੁਬਾਰਾ ਨੀ ਫਿਰ ਕੁਝ ਵੀ ਦੱਸਦਾ।" ਨਰਿੰਦਰ: "ਠੀਕ ਆ, ਚੱਲ ਇਹ ਦੱਸ ਦੀਪੀ ਕੱਲ੍ਹ ਵਿਆਹ ਕਿਉਂ ਨੀ ਆਈ?" ਖੁਸ਼ੀ: "ਵੀਰੇ, ਆਈ ਸੀ ਆਪਣੇ ਡੈਡੀ ਨਾਲ, ਕਹਿੰਦੀ ਜ਼ਰੂਰੀ ਕੰਮ ਆ। ਡੈਡੀ ਜੀ ਨੂੰ ਸ਼ਗਨ ਫੜਾ ਕੇ ਬੱਸ ਰੋਟੀ ਖਾ ਕੇ ਚਲੇ ਗਏ।" ਨਰਿੰਦਰ: "ਮੈਨੂੰ ਨੀ ਪਤਾ ਲੱਗਿਆ, ਸ਼ਾਇਦ ਮੈਂ ਬਿਜੀ ਹੋਊ।" ਖੁਸ਼ੀ: "ਚਲੋ ਕੋਈ ਨੀ ਵੀਰੇ।" ਗੱਲਾਂ ਕਰਦੇ ਉਹ ਦੋਵੇਂ ਕਾਲਜ ਪਹੁੰਚ ਗਏ। ਖੁਸ਼ੀ ਨੂੰ ਕਾਲਜ ਦੇ ਗੇਟ 'ਤੇ ਛੱਡ ਕੇ ਨਰਿੰਦਰ ਘਰ ਵਾਪਸ ਆ ਗਿਆ। ਨਰਿੰਦਰ ਦੇ ਆਉਂਦੇ ਨੂੰ ਹਰਿੰਦਰ ਹੋਣੀਂ ਤਿਆਰ ਸੀ ਤੇ ਉਹ ਸਾਰੇ ਜਾਣੇ ਕਿਰਨ ਦੇ ਪਿੰਡ ਫੇਰਾ ਪਾ ਕੇ ਸ਼ਾਮ ਤੱਕ ਆ ਗਏ। ਅਗਲੇ ਦਿਨ ਬਲਵਿੰਦਰ ਉੱਥੋਂ ਡਿਊਟੀ 'ਤੇ ਚਲਿਆ ਗਿਆ।
ਉਸ ਤੋਂ ਅਗਲੇ ਦਿਨ ਨਰਿੰਦਰ ਮਨਜੀਤ ਨੂੰ ਸ਼ਹਿਰ ਵਾਲੇ ਘਰ ਛੱਡ ਕੇ ਗੁਰੀ ਨੂੰ ਉਹਦੇ ਕਾਲਜ ਛੱਡ ਆਇਆ। ਨਰਿੰਦਰ ਨੇ ਵਾਪਸ ਮੁੜਦੇ ਹੋਏ ਖੁਸ਼ੀ ਨੂੰ ਫ਼ੋਨ ਲਾਇਆ। ਖੁਸ਼ੀ ਤੇ ਦੀਪੀ ਨੂੰ ਪੁੱਛਿਆ, ਕਿਉਂ ਇੰਨੀ ਜਲਦੀ ਚਲੇ ਗਏ ਸੀ ਕੱਲ੍ਹ? ਖੁਸ਼ੀ: ਹਾਂਜੀ ਵੀਰੇ, ਉਹਦੀ ਦਾਦੀ ਬਿਮਾਰ ਹੋਗੀ ਸੀ, ਉਹਨੂੰ ਡਾਕਟਰ ਦੇ ਲੈ ਕੇ ਜਾਣਾ ਸੀ। ਸੁਣ ਕੇ ਨਰਿੰਦਰ ਦੇ ਮਨ ਨੂੰ ਕੁਝ ਸ਼ਾਂਤੀ ਆਈ। ਇੰਨੇ ਉਹ ਘਰ ਪਹੁੰਚ ਗਿਆ। ਹਰਿੰਦਰ ਨੇ ਬੇਬੇ ਜੀ ਨੂੰ ਦੋ ਚਾਰ ਦਿਨ ਲਈ ਹੋਰ ਰੱਖ ਲਿਆ ਤੇ ਐਤਵਾਰ ਨੂੰ ਸ਼ਿੰਦਰ ਹੋਣੀਂ ਸਾਰੇ ਜਾਣੇ ਨਰਿੰਦਰ ਨੂੰ ਘਰ ਛੱਡ ਕੇ ਬੇਬੇ ਜੀ ਨੂੰ ਛੱਡਣ ਚਲੇ ਗਏ। ਕਿਰਨ ਤੇ ਹਰਿੰਦਰ ਦਾ ਆਉਣਾ ਸੁਣ ਕੇ ਬਲਵਿੰਦਰ ਸ਼ਨੀਵਾਰ ਦੀ ਸ਼ਾਮ ਨੂੰ ਗੁਰੀ ਨੂੰ ਜਾ ਕੇ ਲੈ ਆਇਆ। ਗੁਰੀ ਸਵੇਰ ਤੋਂ ਹੀ ਕਿਚਨ ਵਿੱਚ ਆਪਣੀ ਮੰਮੀ ਨਾਲ ਪਕਵਾਨ ਬਣਾਉਣ ਲੱਗੀ ਸੀ। ਦਸ ਵਜੇ ਤੱਕ ਸ਼ਿੰਦਰ ਹੋਣੀਂ ਸਾਰੇ ਜਾਣੇ ਆ ਗਏ। ਕਿੰਨੇ ਦਿਨਾਂ ਬਾਅਦ ਬਲਵਿੰਦਰ ਦੇ ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ। ਚਾਹ ਪੀਣ ਤੋਂ ਬਾਅਦ ਸਾਰੇ ਜਾਣੇ ਗੱਲਾਂ-ਬਾਤਾਂ ਕਰਨ ਲੱਗੇ। ਕਿਰਨ ਦਾ ਸੁਭਾਅ ਬਹੁਤ ਮਿਲਣਸਾਰ ਸੀ। ਪੰਜਾਂ-ਸੱਤਾਂ ਦਿਨਾਂ ਵਿੱਚ ਹੀ ਘਰ ਵਿੱਚ ਰਚ-ਮਿਚ ਗਈ। ਕਿਰਨ ਮਨਜੀਤ ਕੋਲ ਰਸੋਈ ਵਿੱਚ ਆ ਗਈ। ਉੱਥੇ ਗੁਰੀ ਨੂੰ ਕਹਿਣ ਲੱਗੀ, ਖੁਸ਼ੀ ਕਿਉਂ ਨੀ ਆਈ? ਗੁਰੀ: ਭਾਬੀ ਜੀ, ਉਹਨੂੰ ਛੁੱਟੀ ਘੱਟ ਮਿਲਦੀ ਆ। ਕਿਰਨ: ਜਦੋਂ ਇਸ ਵਾਰ ਖੁਸ਼ੀ ਨੂੰ ਲੈਣ ਜਾਣਾ ਹੋਇਆ, ਮੈਂ ਤੇ ਹਰਿੰਦਰ ਜਾ ਕੇ ਲੈ ਆਵਾਂਗੇ। ਮਨਜੀਤ: ਲੈ ਆਇਓ ਪੁੱਤ, ਜਦੋਂ ਤੱਕ ਅਗਲੇ ਮਹੀਨੇ ਨਰਿੰਦਰ ਨੇ ਜਾਣਾ, ਉਹ ਦੋ ਖੁਸ਼ੀ ਨੂੰ ਛੁੱਟੀਆਂ ਨੇ। ਦੁਪਹਿਰ ਤੋਂ ਬਾਅਦ ਸ਼ਿੰਦਰ ਹੋਣੀਂ ਆਪਣੇ ਪਿੰਡ ਆ ਗਏ। ਇੱਕ ਮਹੀਨਾ ਕਦੋਂ ਬੀਤ ਗਿਆ, ਪਤਾ ਹੀ ਨੀ ਲੱਗਿਆ। ਨਰਿੰਦਰ ਕੈਨੇਡਾ ਜਾਣ ਦੀ ਤਿਆਰੀ ਵਿੱਚ ਲੱਗਾ ਹੋਇਆ ਸੀ। ਹਫ਼ਤੇ ਬਾਅਦ ਦੀ ਉਹਦੀ ਟਿਕਟ ਸੀ। ਹਫ਼ਤਾ ਲੰਘਦਿਆਂ ਕਿਹੜਾ ਟਾਈਮ ਲੱਗਦਾ। ਅੱਜ ਹਰਿੰਦਰ ਤੇ ਕਿਰਨ ਖੁਸ਼ੀ ਨੂੰ ਲੈਣ ਚੱਲੇ ਸੀ। ਕਿਰਨ: ਹਰਿੰਦਰ ਤੁਸੀਂ ਖੁਸ਼ੀ ਨੂੰ ਫ਼ੋਨ ਕਰ ਦਿੰਦੇ, ਉਹ ਤਿਆਰੀ ਕਰ ਲੈਂਦੀ। ਹਰਿੰਦਰ: ਨਹੀਂ ਕਾਕੇ, ਜਦੋਂ ਅਚਾਨਕ ਜਾਵਾਂਗੇ ਕਿੰਨੀ ਸਾਡੀ ਖੁਸ਼ੀ ਕਿੰਨਾ ਖੁਸ਼ ਹੋਊਗੀ। ਕਿਰਨ: ਤੁਸੀਂ ਮੈਨੂੰ ਇਸ ਨਾਮ ਨਾਲ ਬੁਲਾਇਆ ਕਰੋ।
ਹਰਿੰਦਰ, ਪਲੀਜ਼ ਮੈਂ ਰੋਜ਼ ਕਹਿੰਦੀ ਆਂ ਥੋਨੂੰ। ਹਰਿੰਦਰ, ਪਰ ਮੈਨੂੰ ਇਹ ਨਾਮ ਵਧੀਆ ਲੱਗਦਾ। ਹਰਿੰਦਰ ਤੇ ਕਿਰਨ ਏਦਾਂ ਮਿੱਠੀਆਂ-ਮਿੱਠੀਆਂ ਗੱਲਾਂ ਕਰਦੇ ਕਾਲਜ ਪਹੁੰਚ ਗਏ। ਰਿਸੈਪਸ਼ਨ 'ਤੇ ਹਰਿੰਦਰ ਹੋਣੀਂ ਖੁਸ਼ੀ ਦਾ ਨਾਮ ਲਿਖਾ ਕੇ ਗੈਸਟ ਰੂਮ ਵਿੱਚ ਇੰਤਜ਼ਾਰ ਕਰਨ ਲੱਗੇ। ਖੁਸ਼ੀ ਜਦੋਂ ਆਈ, ਵੀਰੇ ਭਾਬੀ ਨੂੰ ਆਇਆਂ ਦੇਖ ਕੇ ਨੱਚਣ ਲੱਗ ਗਈ। ਖੁਸ਼ੀ, ਹਾਏ ਵੀਰੇ ਤੁਸੀਂ ਆਏ ਓ, ਡੈਡੀ ਜੀ ਨੇ ਆਉਣਾ ਸੀ। ਹਰਿੰਦਰ, ਮੈਂ ਕੱਲ੍ਹ ਮਾਮਾ ਜੀ ਨੂੰ ਦੱਸ ਦਿੱਤਾ ਸੀ ਕਿ ਮੈਂ ਖੁਸ਼ੀ ਨੂੰ ਲੈ ਆਊਂਗਾ। ਖੁਸ਼ੀ, ਫਿਰ ਮੈਂ ਸਮਾਨ ਚੁੱਕ ਲਿਆਵਾਂ। ਖੁਸ਼ੀ ਤੇ ਕਿਰਨ ਕਮਰੇ ਵਿੱਚੋਂ ਸਮਾਨ ਚੁੱਕ ਕੇ ਗੱਡੀ ਕੋਲ ਆ ਗਈਆਂ। ਉਹ ਤਿੰਨੇ ਜਾਣੇ ਚੱਲ ਪਏ। ਹਰਿੰਦਰ, ਖੁਸ਼ੀ ਪਿੰਡ ਜਾਣਾ ਕਿ ਸ਼ਹਿਰ? ਖੁਸ਼ੀ, ਸ਼ਹਿਰ ਚੱਲਦੇ ਆਂ ਵੀਰੇ, ਬੇਬੇ ਜੀ ਉਡੀਕਦੇ ਹੋਣਗੇ। ਉਹ ਤਿੰਨੇ ਜਾਣੇ ਦੁਪਹਿਰ ਤੱਕ ਸ਼ਹਿਰ ਵਾਲੇ ਘਰ ਪਹੁੰਚ ਗਏ। ਖੁਸ਼ਪ੍ਰੀਤ ਨੂੰ ਦੇਖ ਕੇ ਬੇਬੇ ਬਹੁਤ ਖੁਸ਼ ਹੋਈ। ਗੁਰੀ ਨੂੰ ਘਰ ਨਾ ਦੇਖ ਕੇ ਖੁਸ਼ੀ ਮਾਯੂਸ ਹੋ ਗਈ। ਮਨਜੀਤ ਨੇ ਦੱਸਿਆ ਕਿ ਐਤਵਾਰ ਤੱਕ ਆਊਗੀ। ਉੱਥੋਂ ਦੁਪਹਿਰ ਦੀ ਰੋਟੀ ਖਾ ਕੇ ਬੇਬੇ ਜੀ ਨੂੰ ਨਾਲ ਲੈ ਕੇ ਪਿੰਡ ਨੂੰ ਆ ਗਏ। ਖੁਸ਼ੀ ਆਉਂਦੇ ਹੋਏ ਹੀ ਭੂਆ ਜੀ ਤੇ ਫੁੱਫੜ ਜੀ ਨੂੰ ਮਿਲ ਕੇ ਨਰਿੰਦਰ ਵੀਰੇ ਬਾਰੇ ਪੁੱਛਣ ਲੱਗੀ। ਸ਼ਿੰਦਰ ਬੇਬੇ ਨੂੰ ਕਹਿਣ ਲੱਗੀ, ਗੁਰੀ ਤੇ ਖੁਸ਼ੀ ਦੇ ਆਉਣ ਨਾਲ ਘਰ ਰੌਣਕ ਲੱਗ ਜਾਂਦੀ ਆ। ਸਵੇਰ ਦੀ ਕਿਰਨ ਵੀ ਘਰ ਨੀ ਸੀ, ਘਰ ਸੁੰਨਾ-ਸੁੰਨਾ ਲੱਗਦਾ ਸੀ। ਖੁਸ਼ੀ, ਲੈ ਭੂਆ ਜੀ ਹੁਣ ਤਾਂ ਪੂਰੀਆਂ ਰੌਣਕਾਂ ਲੱਗਣਗੀਆਂ, ਐਤਵਾਰ ਨੂੰ ਗੁਰੀ ਨੇ ਵੀ ਆ ਜਾਣਾ। ਨਰਿੰਦਰ ਵੀਰਾ ਕਿੱਥੇ ਗਿਆ ਕੋਈ ਦੱਸਦਾ ਨਹੀਂ। ਜਗਤਾਰ, ਖੇਤ ਗਿਆ ਹੋਇਆ, ਆਉਣ ਵਾਲਾ। ਗੁਰੀ ਤੇ ਖੁਸ਼ੀ ਨੇ ਦਸ ਦਿਨ ਸ਼ਿੰਦਰ ਹੋਣਾਂ ਕੋਲ ਹੀ ਰੁਕਣਾ ਸੀ। ਖੁਸ਼ੀ ਨੇ ਆਪਣੀਆਂ ਕਿਤਾਬਾਂ ਤੇ ਸਮਾਨ ਇੱਕ ਕਮਰੇ ਵਿੱਚ ਰੱਖ ਲਿਆ। ਉਦੋਂ ਤੱਕ ਨਰਿੰਦਰ ਆ ਗਿਆ। ਖੁਸ਼ੀ ਉਹਨੂੰ ਮਿਲਣ ਤੋਂ ਬਾਅਦ ਕਹਿਣ ਲੱਗੀ, ਵੀਰੇ ਸ਼ਾਪਿੰਗ ਕਰ ਲਈ ਤੁਸੀਂ ਤੇ ਪੈਕਿੰਗ? ਨਰਿੰਦਰ, ਸਮਾਨ ਤਾਂ ਲੈ ਲਿਆ ਸਾਰਾ, ਪੈਕਿੰਗ ਬਾਕੀ ਆ, ਕਰਨੀ ਆ। ਖੁਸ਼ੀ ਨਰਿੰਦਰ ਨਾਲ ਉੱਪਰ ਉਹਦੇ ਕਮਰੇ ਵਿੱਚ ਚਲੀ ਗਈ। ਖੁਸ਼ੀ, ਵੀਰੇ ਮੈਨੂੰ ਪਤਾ ਤੁਸੀਂ ਜੋ ਪੁੱਛਣਾ, ਦੀਪੀ ਠੀਕ ਆ? ਅੱਜ ਸ਼ਾਮ ਨੂੰ ਹੀ ਉਹਦੇ ਡੈਡੀ ਨੇ ਘਰ ਲੈ ਜਾਣਾ।